ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਕਲਾਸੀਕਲ ਲੁੱਕ ਦੀ ਕੋਠੀ ਹੈ ਦੋਸਤੋ। ਡਬਲ ਪੋਰਸ਼ਨ ਹੈਗੀ। ਪੰਦਰਾਂ ਸੋਲਾਂ ਸੌ ਸਕੇਅਰ ਫੁੱਟ ਏਰੀਏ ਦੇ ਵਿੱਚ ਇਹ ਕੋਠੀ ਬਣੀ ਹੋਈ ਹੈਗੀ, ਜਿਸ ਦਾ ਕਿ ਗਿਆਰਾਂ ਬਾਰਾਂ ਸੌ ਸਕੇਅਰ ਫੁੱਟ ਏਰੀਆ ਨੀਚੇ ਹੈਗਾ ਤੇ ਪੰਜ ਛੇ ਸੌ ਸਕੇਅਰ ਫੁੱਟ ਉੱਪਰ ਬਣਿਆ ਹੋਇਆ ਹੈ। ਸਾਰੀ ਕੋਠੀ ਦਿਖਾਵਾਂਗੇ ਤੁਹਾਨੂੰ ਆਪਾਂ ਚੰਗੀ ਤਰ੍ਹਾਂ, ਤੁਹਾਨੂੰ ਪੂਰੀ ਤਰ੍ਹਾਂ ਨਕਸ਼ਾ ਸਮਝ ਆ ਜੂ ਇਸ ਕੋਠੀ ਦਾ। ਧਿਆਨ ਨਾਲ ਵੇਖਿਓ। ਵਧੀਆ ਹੌਲੀ ਆਪਾਂ ਵੀਡੀਓ ਬਣਾਈ ਹੋਈ ਹੈਗੀ ਦੋਸਤੋ, ਚੰਗੀ ਤਰ੍ਹਾਂ ਦਿਖਾ ਦਿਆਂਗੇ। ਆ ਵੇਖੋ, ਫਸਟ ਤੇ ਇਹ ਪੋਰਚ ਹੈ ਦੋਸਤੋ। ਪੋਰਚ ਥੋੜਾ ਪਿੱਛੇ ਹਟਾ ਕੇ ਬਣਾਇਆ ਹੋਇਆ ਹੈਗਾ, ਆ ਵੇਖੋ। ਤੇ ਵਿਚਾਲੜਾ ਜੋ ਕਿ ਸੈਂਟਰ ਵਾਲਾ ਗੇਟ ਆ, ਉਹ ਪਿੱਛੇ ਹਟਾਇਆ ਹੋਇਆ ਥੋੜਾ। ਸਾਈਡ ਤੇ ਪੋਰਚ ਵੀ ਬਾਹਰ ਆ ਥੋੜਾ ਤੇ ਇਧਰੋਂ ਡਰਾਇੰਗ ਰੂਮ ਵੀ ਥੋੜਾ ਬਾਹਰ ਕੱਢਿਆ ਹੋਇਆ। ਇਹ ਵਿਚਾਲੇ ਪਿੱਲਰ ਆ ਜਿਹੜਾ ਅੰਦਰ ਲਾਇਆ ਹੋਇਆ। ਇਹ ਪੋਰਚ ਦੇ ਵਿੱਚ ਬਲੈਕ ਐਂਡ ਵਾਈਟ ਟਾਇਲ ਲੱਗੀ ਹੋਈ ਹੈਗੀ ਤੇ ਅੰਦਰ ਵਾਈਟ ਟਾਇਲ ਲਾਈ ਹੋਈ ਹੈਗੀ। ਇਹ ਲੋਬੀ ਹੈ ਜੋ ਕਿ ਕਾਫੀ ਖੁੱਲੀ ਲੋਬੀ ਹੈ, ਵਧੀਆ। ਤੇ ਇੱਧਰ ਲੈਫਟ ਸਾਈਡ ਤੇ ਕਿਚਨ ਬਣਿਆ ਹੋਇਆ ਹੈਗਾ, ਜਿਸ ਦੇ ਵਿੱਚ ਇੱਕ ਵਿੰਡੋ ਲਾਈ ਹੋਈ ਹੈ ਜੋ ਕਿ ਪੋਰਚ ਦੇ ਵਿੱਚੋਂ ਸਿੱਧੀ ਵਧੀਆ ਲਾਈਟ ਪੈਂਦੀ ਹੈਗੀ। ਆ ਵੇਖੋ, ਇਹ ਲੋਬੀ ਆ ਗਈ ਦੋਸਤੋ। ਤੇ ਇੱਧਰ ਰਾਈਟ ਸਾਈਡ ਤੇ ਡਰਾਇੰਗ ਰੂਮ ਹੈਗਾ। ਪੋਰਚ ਦੇ ਨਾਲ ਬਸ ਕੱਲਾ ਡਰਾਇੰਗ ਰੂਮ ਹੈਗਾ ਇਹ। ਜੇਕਰ ਪਲਾਟ ਦੀ ਲੰਬਾਈ ਚੌੜਾਈ ਦੀ ਗੱਲ ਕਰੀਏ ਤਾਂ ਚੌੜਾਈ ਹੈਗੀ ਆ ਤੀਹ ਸਕੇਅਰ ਫੁੱਟ ਦੋਸਤੋ ਤੇ ਲੰਬਾਈ ਹੈਗੀ ਅਠੱਤੀ ਸਕੇਅਰ ਫੁੱਟ। ਤੇ ਆ ਬੈਕ ਸਾਈਡ ਤੇ ਦੋ ਬੈੱਡਰੂਮ ਬਣੇ ਹੋਏ ਨੇਗੇ। ਇੱਕ ਬੈੱਡਰੂਮ ਇਹ ਹੈਗਾ ਜਿਸ ਦੇ ਵਿੱਚ ਇੱਧਰ ਇੱਕ ਸਟੋਰ ਕੱਢਿਆ ਹੋਇਆ ਹੈਗਾ ਸਾਈਡ ਤੇ। ਆ ਵੇਖ ਸਕਦੇ ਹੋ ਤੁਸੀਂ, ਛੋਟਾ ਜਿਹਾ ਸਟੋਰ ਬਣਾਇਆ ਹੋਇਆ ਹੈਗਾ ਸੈਲਫ ਵਗੈਰਾ ਪਾ ਕੇ, ਇਸ ਦੇ ਵਿੱਚ ਹੀ ਅਟੈਚ ਹੈ ਬੈੱਡਰੂਮ ਦੇ। ਤੇ ਇੱਧਰ ਬੈਕ ਸਾਈਡ ਤੇ ਡਰੈਸਿੰਗ ਰੂਮ ਤੇ ਵਾਸ਼ਰੂਮ ਅਟੈਚ ਹੈ ਇਸ ਬੈੱਡਰੂਮ ਦੇ ਨਾਲ। ਆ ਵੇਖੋ, ਇਹ ਵਾਸ਼ਰੂਮ ਆ ਗਿਆ। ਤੇ ਵਿਚਾਲੇ ਜੋ ਕਿ ਦੋਨੇ ਬੈੱਡਰੂਮਾਂ ਨਾਲ ਅਟੈਚ ਹੈ, ਇੱਥੇ ਵਾਸ਼ਿੰਗ ਵਾਸਤੇ ਏਰੀਆ ਬਣਾਇਆ ਹੋਇਆ ਦੋਸਤੋ, ਜੋ ਕਿ ਕੱਪੜੇ ਧੋਣ ਵਾਲੀ ਮਸ਼ੀਨ ਵਗੈਰਾ ਜਾਂ ਕੋਈ ਹੋਰ ਸਿਸਟਮ। ਤਾਂ ਉੱਪਰ ਗ੍ਰਿਲ ਲੱਗੀ ਹੋਈ ਹੈ ਛੱਤ ਤੇ, ਤਾਂ ਕਿ ਚਾਨਣ ਵੀ ਪੈਂਦਾ ਇਸ ਦੇ ਵਿੱਚ। ਤੇ ਆਪਾਂ ਬੈਕ ਆ ਗਏ। ਇੱਧਰ ਬੈਕ ਸਾਈਡ ਤੇ ਰਾਈਟ ਸਾਈਡ ਤੇ ਇੱਕ ਬੈੱਡਰੂਮ ਹੋਰ ਹੈਗਾ। ਦੋ ਬੈੱਡਰੂਮ ਨੇ ਇਸ ਕੋਠੀ ਦੇ ਵਿੱਚ ਬੈਕ ਸਾਈਡ ਤੇ, ਤੇ ਇੱਕ ਸਾਈਡ ਤੇ ਉਧਰ ਸਟੋਰ ਕੱਢਿਆ ਹੋਇਆ ਹੈਗਾ ਵਿੱਚੋਂ ਹੀ। ਆ ਵੇਖੋ, ਇਸ ਦਾ ਵੀ ਇਹਦੇ ਨਾਲ ਅਟੈਚ ਆ ਇੱਕ ਬਾਹਰ, ਜਿਹਨੂੰ ਕਿ ਆਪਾਂ ਵਾਸ਼ਿੰਗ ਏਰੀਆ ਬਣਾਇਆ ਹੋਇਆ ਜਿਹੜਾ ਕਿ। ਤੇ ਉੱਪਰ ਚੱਲਦੇ ਆਂਗੇ, ਆਜੋ ਸੈਕੰਡ ਪੋਰਸ਼ਨ ਦਿਖਾ ਦਿੰਨੇ ਆ ਤੁਹਾਨੂੰ। ਬਹੁਤ ਵਧੀਆ ਹੀ ਛੋਟੇ ਜਿਹੇ ਪਰਿਵਾਰ ਵਾਸਤੇ ਇੱਕ ਮਤਲਬ ਜਾਇਜ਼ ਏਰੀਏ ਦੀ ਕੋਠੀ ਹੈ ਦੋਸਤੋ, ਬਹੁਤ ਵਧੀਆ ਬੱਤ ਜੇ ਦੀ, ਕੋਈ ਬਾਹਲਾ ਵੱਡਾ ਏਰੀਆ ਨਹੀਂ ਹੈਗਾ ਗਾ। ਆ ਵੇਖੋ, ਇੱਕ ਬੈੱਡਰੂਮ ਉੱਪਰ ਬਣਿਆ ਹੋਇਆ ਹੈਗਾ ਤੇ ਇੱਧਰ ਓਪਨ ਏਰੀਆ ਆ ਗਿਆ ਆਹ ਵਾਲੇ ਬਾਰ ਦੇ ਵਿੱਚ ਦੀ। ਇੱਧਰੋਂ ਵਿਖਾਉਣੇ ਤੁਹਾਨੂੰ, ਇਹ ਬੈਕ ਸਾਈਡ ਤੇ ਜਾਂਦਾ ਬਾਹਰ। ਤੇ ਇੱਧਰ ਆ ਦੇਖੋ, ਮਗਰ ਵੀ ਜਗ੍ਹਾ ਛੱਡੀ ਹੋਈ ਹੈਗੀ ਤੇ ਇੱਥੇ ਪੌੜੀ ਚੜ੍ਹ ਜਾਣੀ ਹੈਗੀ ਜੋ ਕਿ ਸਟੇਅਰ।
ਆਜੋ ਬੈਕ ਆ ਗਏ ਤੇ ਇੱਧਰ ਬੈੱਡਰੂਮ ਬਣਿਆ ਹੋਇਆ ਹੈਗਾ। ਉੱਪਰ ਉੱਪਰ ਇੱਕੋ ਹੀ ਬੈੱਡਰੂਮ ਹੈਗਾ, ਨੀਚੇ ਦੋ ਬੈੱਡਰੂਮ ਨੇਗੇ ਤੇ ਇਹਦੇ ਨਾਲ ਵਾਸ਼ਰੂਮ ਤੇ ਡਰੈਸਿੰਗ ਰੂਮ ਅਟੈਚ ਹੈਗਾ ਉੱਪਰ ਵਾਲੇ ਰੂਮ ਦੇ ਨਾਲ। ਉੱਪਰ ਛੇ ਸੌ ਸਕੇਅਰ ਫੁੱਟ ਏਰੀਆ ਹੈਗਾ ਦੋਸਤੋ। ਬਹੁਤ ਸੋਹਣਾ ਮਤਲਬ ਬੱਤ ਜੇ ਦੀ ਕੋਠੀ ਹੈਗੀ, ਬਹੁਤ ਵਧੀਆ, ਛੋਟੀ ਜੀ, ਛੋਟੇ ਪਰਿਵਾਰ ਵਾਸਤੇ ਤੇ ਥੋੜੇ ਜਿਹੇ ਪੈਸਿਆਂ ਦੇ ਵਿੱਚ ਇਹ ਰੈਡੀ ਹੋ ਜਾਣੀ ਆ। ਆ ਦੇਖੋ ਬਾਹਰ ਕਿਹੜੀ ਆ ਬਲੈਕ ਐਂਡ ਵਾਈਟ ਟਾਇਲ ਲੱਗੀ ਹੋਈ ਹੈਗੀ, ਬਹੁਤ ਸੋਹਣੀ ਲੁੱਕ ਦਿੰਦੀ ਹੈਗੀ ਇਹ। ਤੇ ਵੀਰ ਨਾਲ ਗੱਲ ਵੀ ਹੋਈ ਸੀਗੀ, ਬਾਈ ਕਹਿੰਦਾ ਹੁਣ ਤੱਕ ਸਾਡਾ ਕਹਿੰਦਾ ਤੇਰਾਂ ਚੌਦਾਂ ਲੱਖ ਰੁਪਇਆ ਲੱਗ ਚੁੱਕਿਆ ਇਸ ਦੇ ਉੱਤੇ ਤੇ ਤਿੰਨ ਕੁ ਲੱਖ ਰੁਪਏ ਦਾ ਸਾਡਾ ਬਸ ਜੋੜਿਆਂ ਜੂੜਿਆਂ ਦਾ ਕੰਮ ਜਿਹਾ ਰਹਿ ਗਿਆ ਕਹਿੰਦਾ ਥੋੜਾ ਬਹੁਤਾ, ਤੇ ਸਤਾਰਾਂ ਅਠਾਰਾਂ ਲੱਖ ਦੇ ਵਿੱਚ ਇਹ ਕੰਪਲੀਟ ਹੋ ਜਾਣੀ ਹੈ ਕੋਠੀ ਦੋਸਤੋ। ਸੋ ਕਿਵੇਂ ਲੱਗੀ ਕੋਠੀ ਕਮੈਂਟਾਂ ਵਿੱਚ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤਾਂ ਜੋ ਕਿਸੇ ਭਰਾ ਦਾ ਕੋਈ ਫਾਇਦਾ ਹੋ ਜੇ। ਆਪਾਂ ਤੁਹਾਨੂੰ ਹਰ ਰੋਜ਼ ਇੱਕ ਨਵੀਂ ਕੋਠੀ ਦਿਖਾਉਣੇ ਹੁੰਦੇ ਹਾਂ ਦੋਸਤੋ, ਕੋਈ ਨਾ ਕੋਈ ਆਈਡੀਆ ਆ ਜਾਂਦਾ ਹੁੰਦਾ ਵੇਖ ਕੇ ਲੁੱਕ ਕੋਠੀ ਦੀ, ਪਤਾ ਲੱਗ ਜਾਂਦਾ ਕਿ ਕੋਠੀ ਕਿਵੇਂ ਦੀ ਬਣੀ ਹੋਈ ਹੈ ਤੇ ਫਰੰਟ ਵਗੈਰਾ ਆਪਾਂ ਕਿਵੇਂ ਦਾ ਬਣਾਈਏ ਤੇ ਆਪਣੀ ਕੋਠੀ ਵੀ ਇਦਾਂ ਦੀ ਲੁੱਕ ਦੇਊਗੀ ਮਤਲਬ। ਆ ਵੇਖੋ ਉੱਪਰ ਜਾਲੀ ਵਗੈਰਾ ਲੱਗੀ ਹੋਈ ਆ। ਧੰਨਵਾਦ ਜੀ।